ਇਹਨਾਂ ਨੇ ਆਮ ਆਦਮੀ ਪਾਰਟੀ ਨੇ 14 ਮਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਆ ਜਿਸ ਜਿਸ ਨਾਲ ਪੰਜਾਬ ਦੇ ਕਿਸਾਨਾਂ ਕੋਲੋਂ 326 ਕਰੋੜ ਰੁਪਏ ਰਿਕਵਰ ਕਰਨ ਦਾ ਐਲਾਨ ਕੀਤਾ ਗਿਆ ਹੈ ਫਰਮਾਨ ਜਾਰੀ ਕੀਤਾ ਗਿਆ ਹੈ ਇੱਕ ਪਾਸੇ ਕਿਸਾਨ ਖੇਤ ਮਜ਼ਦੂਰ 1 ਲੱਖ ਕਰੋੜ ਤੋਂ ਜ਼ਿਆਦਾ ਦੇ ਕਰਜ਼ੇ ਹੀ ਹੈ ਉਹ ਰੋਜ਼ ਮੌਤ ਮਰ ਰਿਹਾ ਹੈ ਰੋਜ਼ ਆਤਮ ਹੱਤਿਆ ਕਰ ਰਿਹਾ ਹੈ ਔਰ ਇਹਨਾਂ ਨੇ ਕਿ ਸਿਰਫ ਫਸਲ ਦੇ ਉੱਤੇ ਐਮ ਐਸ ਪੀ ਦੇ ਨਹੀਂ ਸਕੇ ਮੂੰਗੀ ਔਰ ਮੱਕੀ ਦੀ ਬੇਈਮਾਨੀ ਵਾਲੀ ਐਮਐਸਪੀ ਐਨਰ ਦੀ ਫੇਲ ਹੋ ਗਈ ਔਰ ਫਸਲੀ ਚੱਕਰ ਜੋ ਪੰਜਾਬ ਨੂੰ ਕੱਢ ਨਹੀਂ ਸਕੇ ਇਹਨਾਂ ਦੇ ਕੋਲ ਕੋਈ ਰੋਡਮੈਪ ਨਹੀਂ ਹੈ ਐਗਰੀਕਲਚਰ ਦਾ ਕੋਈ ਏਜੰਡਾ ਨਹੀਂ ਪਰ ਕਿਸਾਨਾਂ ਦੇ ਉੱਤੇ ਹੋਰ ਪੁੱਛਲਣ ਦਾ 326 ਕਰੋੜ ਰੁਪਏ ਦਾ ਵੇਰਵਾ ਤੁਸੀਂ ਰਿਕਵਰੀ ਦੇਖ ਸਕਦੇ ਹੋ ਜ਼ਿਲ੍ਹਾ ਬਾਸ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਤੇ ਜੇ ਤੁਸੀਂ ਉਹਦਾ ਫਾਇਦਾ ਨਹੀਂ ਕਰ ਸਕੇ ਕੋਈ ਫਸਲ ਦੀ ਐਮਐਸਪੀ ਨਹੀਂ ਦੇ ਸਕੇ ਤੇ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ 300 26 ਕਰੋੜ ਦਾ ਤੁਸੀਂ ਬੋਝ ਜਿਹੜਾ ਹੈ ਰਿਕਵਰੀ ਦਾ ਉਹ ਪਾਉਣ ਜਾਣੇ ਕਿਸਾਨਾਂ ਦਾ ਇਹ ਕੀ ਹੈ ਕਿ ਜਿਹੜਾ ਨਹਿਰੀ ਪਾਣੀ ਦਾ ਮਾਮਲਾ ਪਿਛਲੇ ਕਈ ਸਾਲਾਂ ਤੋਂ ਕੁਝ دہਾਕਿਆਂ ਤੋਂ ਕਿਸੇ ਵੀ ਸਰਕਾਰ ਨੇ ਉਹਦੀ ਰਿਕਵਰੀ ਨਹੀਂ ਸੀ ਕੀਤੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ 14 ਮਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਆ ਜਿਸ ਜਿਸ ਨਾਲ ਪੰਜਾਬ ਦੇ ਕਿਸਾਨਾਂ ਕੋਲੋਂ 326 ਕਰੋੜ ਰੁਪਇਆ ਰਿਕਵਰ ਕਰਨ ਦਾ ਐਲਾਨ ਕੀਤਾ ਗਿਆ ਹੈ ਫਰਮਾਨ ਜਾਰੀ ਕੀਤਾ ਗਿਆ ਹੈ ਇੱਕ ਪਾਸੇ ਕਿਸਾਨ ਖੇਤ ਮਜ਼ਦੂਰ 1 ਲੱਖ ਕਰੋੜ ਤੋਂ ਜ਼ਿਆਦਾ ਦੇ ਕਰਜ਼ੇ ਹੀ ਹੈ ਉਹ ਰੋਜ਼ ਮੌਤ ਮਰ ਰਿਹਾ ਹੈ ਰੋਜ਼ ਆਤਮਹੱਤਿਆ ਕਰ ਰਿਹਾ ਹੈ ਔਰ ਇਹਨਾਂ ਨੇ ਕਿਸੇ ਫਸਲ ਦੇ ਉੱਤੇ ਐਮਐਸਪੀ ਦੇ ਨਹੀਂ ਸਕੇ ਮੂੰਗੀ ਔਰ ਮੱਕੀ ਦੀ ਬੇਈਮਾਨੀ ਵਾਲੀ ਐਮਐਸਪੀ ਇਹਨਾਂ ਦੀ ਫੇਲ ਹੋ ਗਈ ਔਰ ਫਸਲੀ ਚੱਕਰ ਚੋਂ ਪੰਜਾਬ ਨੂੰ ਕੱਢ ਨਹੀਂ ਸਕੇ ਇਹਨਾਂ ਦੇ ਕੋਲ ਕੋਈ ਰੋਡ ਮੈਪ ਨਹੀਂ ਹੈ ਐਗਰੀਕਲਚਰ ਦਾ ਕੋਈ ਏਜੰਡਾ ਨਹੀਂ ਪਰ ਕਿਸਾਨਾਂ ਦੇ ਉੱਤੇ ਹੋਰ ਕੁਚਲਣ ਦਾ 326 ਕਰੋੜ ਰੁਪਏ ਦਾ ਵੇਰਵਾ ਤੁਸੀਂ ਰਿਕਵਰੀ ਦੇਖ ਸਕਦੇ ਹੋ ਜ਼ਿਲ੍ਹਾ ਵਾਰ ਇਹ ਨੋਟੀਫਿਕੇਸ਼ਨ ਲੇਟੈਸਟ ਹੈਸ ਬੀਨ ਇਸ਼ੂਡ ਬਾਈ ਜਿਹੜਾ ਵਧੀਕ ਡਾਇਰੈਕਟਰ ਹੈ ਅਤੇ ਮੁੱਖ ਇੰਜੀਨੀਅਰ ਹੈੱਡਕੁਆਟਰ ਜਲ ਸਰੋਤ ਵਿਭਾਗ ਪੰਜਾਬ ਚੰਡੀਗੜ੍ਹ ਇਸ ਦੀ ਡੇਟ ਤੁਸੀਂ ਪੜ੍ਹ ਸਕਦੇ ਹੋ ਕਿ ਇਹ 14 5 2024 ਨੂੰ ਇਹ ਨੋਟੀਫਿਕੇਸ਼ਨ ਜਾਰੀ ਇਹਦੇ ਬਾਰੇ ਭਗਵੰਤ ਮਾਨ ਕਲੈਰੀਫਾਈ ਕਰੇ ਕਿ ਤੁਸੀਂ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਮਦਦ ਤਾਂ ਕੋਈ ਨਹੀਂ ਕੀਤੀ ਪਰ ਇਹ ਜਿਹੜਾ ਇੱਕ ਜਿਹੜਾ ਮਾਮਲਾ ਜਿਹੜਾ ਕਿਸਾਨਾਂ ਤੋਂ ਉਸ ਨੂੰ ਰੱਦ ਕੀਤਾ ਗਿਆ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਤੇ ਜੇ ਤੁਸੀਂ ਉਹਦਾ ਫਾਇਦਾ ਨਹੀਂ ਕਰ ਸਕੇ ਕੋਈ ਫਸਲ ਦੀ ਐਮਐਸਪੀ ਨਹੀਂ ਦੇ ਸਕੇ ਤੇ ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ 326 ਕਰੋੜ ਦਾ ਤੁਸੀਂ ਬੋਝ ਜਿਹੜਾ ਹੈ ਰਿਕਵਰੀ ਦਾ ਉਹ ਪਾਉਣ ਜਾਣੇ ਕਿਸਾਨਾਂ ਤੇ ਇਹਦੇ ਨਾਲ ਇੱਕ ਬਹੁਤ ਇੰਪੋਰਟੈਂਟ ਇਸ਼ੂ ਆ ਕਿ ਜਿਹੜੇ ਕ੍ਰਿਸ਼ਨ ਕੁਮਾਰ ਨੇ ਆਈ ਥਿੰਕ ਹੀ ਇਜ਼ ਅ ਕੰਪੀਟੈਂਟ ਆਫਸਰ ਪਰ ਇੱਕ ਉਹਨਾਂ ਨੇ ਨਹਿਰੀ ਪਾਣੀ ਦੇ ਮੁਤਲਕ ਪੰਜਾਬ ਦੇ ਬੜੇ ਗਲਤ ਅੰਕੜੇ ਤਿਆਰ ਕਰਵਾ ਰਹੇ ਨੇ ੱੱਕੇ ਨਾਲ ਸਾਰੇ ਨਹਿਰੀ ਪਟਵਾਰੀਆਂ ਨੂੰ ਉਹਨਾਂ ਨੇ ਪ੍ਰੈਸ਼ਰ ਪਾ ਕੇ ਜਿਹੜਾ ਰਜਵਾਹਿਆਂ ਵਿੱਚ ਜਾਂ ਜਿਹੜੇ ਆਪਣੇ ਮੋਗੇ ਨੇ ਜਾਂ ਜਿਹੜੇ ਖਾਲ ਨੇ ਅਸਲ ਜਿਹੜਾ ਇਰੀਗੇਸ਼ਨ ਦਾ ਅਸਲ ਫਿਗਰ ਹੈਗਾ ਕਿ ਉਹ ਪੰਜਾਬ ਦੇ ਵਿੱਚ ਲਗਭਗ 17% ਦੇ ਲੱਗੇ ਇਰੀਗੇਸ਼ਨ ਦਾ ਜਿਹੜੀ ਫੈਸਿਲਿਟੀ ਆ ਉਹ ਪੰਜਾਬ ਦੇ ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚਣ ਦੀ ਜਿਹੜੀ ਅਸਲ ਤੱਤ ਹੈ ਆ ਸਾਰਾ ਮੇਰੇ ਕੋਲ ਤੱਤ ਜਿਹੜੇ ਨੇ ਉਹ ਨਹਿਰੀ ਪਟਵਾਰੀਆਂ ਦੇ ਜਿਹੜਾ ਯੂਨੀਅਨ ਹੈ ਜ ਜਨਾਂ ਦੀ 15 ਤਰੀਕ ਨੂੰ ਇੱਕ ਬੜੀ ਵੱਡੀ ਪ੍ਰੈਸ ਕਾਨਫਰੰਸ ਅਸ਼ਾਦ ਅੱਜ ਹੀ ਆ ਬਠਿੰਡੇ ਵਿਖੇ ਔਰ ਉਹ ਬਗਾਵਤ ਕਰਨ ਤੇ ਉਤਰੇ ਹੋਏ ਨੇ ਉਹਨਾਂ ਕੋਲੋਂ ਕ੍ਰਿਸ਼ਨ ਕੁਮਾਰ ਫਰਜ਼ੀ ਆਂਕੜੇ ਕਹਿ ਰਿਹਾ ਕਿ ਤੁਸੀਂ ਇਹ ਲਿਖੋ ਕਿ ਸਾਰੇ ਰਜਵਾਹਾਂ ਜ਼ਰੀਏ ਸਾਰੇ ਮੋਗਿਆ ਜ਼ਰੀਏ ਸਾਰੀਆਂ ਖਾਲਾਂ ਜ਼ਰੀਏ ਪੰਜਾਬ ਦੀ 100% ਇਰੀਗੇਸ਼ਨ ਜਿਹੜੀ ਹੈ ਮੁਕੰਮਲ ਪਾਣੀ ਨਹਿਰੀ ਦਾ ਪੰਜਾਬ ਦੇ ਖੇਤਾਂ ਤੱਕ ਪਹੁੰਚ ਰਿਹਾ ਹੈ ਇਸ ਦਾ ਸਭ ਤੋਂ ਵੱਡਾ ਖਤਰਾ ਪਤਾ ਕੀ ਆ ਕਿ ਸਾਡਾ ਸੁਪਰੀਮ ਕੋਰਟ ਵਿੱਚ ਐਸਵਾਈਐਲ ਦਾ ਕੇਸ ਲੱਗਿਆ ਹੋਇਆ ਇਹ ਜਿਹੜੇ ਅੰਕੜੇ ਕ੍ਰਿਸ਼ਨ ਕੁਮਾਰ ਠੱਕੇ ਨਾਲ ਕਰਵਾ ਰਿਆ ਔਰ ਇਸ ਦਾ ਪ੍ਰਧਾਨ ਇਹਨਾਂ ਦਾ ਯੂਨੀਅਨ ਦਾ ਜਸਕਰਨ ਸਿੰਘ ਗਹਿਰੀ ਪੁੱਤਰ ਉਸ ਜਦੋਂ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਤੁਹਾਡੇ ਫਰਜ਼ੀ ਅੰਕੜੇ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਨਹੀਂ ਕਰਾਂਗੇ ਜੋ ਤੁਸੀਂ ਸਾਡੇ ਕੋਲ ਘੋਣਾ ਚਾਹੁੰਦੇ ਹੋ ਇਲੈਕਸ਼ਨਾਂ ਦੇ ਮੱਦੇਨਜ਼ਰ ਉਹਨੂੰ ਉਸ ਬੰਦੇ ਨੂੰ ਸਸਪੈਂਡ ਕਰਤਾ ਉਹਨੂੰ ਚਾਰਜ ਸ਼ੀਟ ਕਰਤਾ ਮੇਰਾ ਖਿਆਲ ਆ ਦਰਜਨਾ ਸੈਂਕੜੇ ਪਟਵਾਰੀਆਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਰੀਆਂ ਤੇ ਚਾਰਟ ਸ਼ੀਟ ਖੋਲ ਦਿੱਤੇ ਸਿਰਫ ਇਸ ਕਰਕੇ ਕਿ ਉਹਨਾਂ ਤੇ ਦਬਾਅ ਪਾਇਆ ਜਾਵੇ ਔਰ ਅਸਲ ਜਿਹੜਾ ਪਾਣੀ ਆ ਔਰ ਇਹਦਾ ਮੈਂ ਕਹਿ ਰਿਹਾ ਸੀ ਸੁਪਰੀਮ ਕੋਰਟ ਖਤਰਾ ਕੀ ਹੋਵੇਗਾ ਕਿ ਕੱਲ ਨੂੰ ਹਰਿਆਣਾ ਸਰਕਾਰ ਕਹੇਗੀ ਪ੍ਰੋਬੇਬਲੀ ਕ੍ਰਿਸ਼ਨ ਕੁਮਾਰ ਹੈ ਸਮ ਡਿਊਬੀਅਸ ਅਜੰਡਾ ਕ੍ਰਿਸ਼ਨ ਕੁਮਾਰ ਦੱਸਣ ਕਿ ਇਹ ਜਿਹੜਾ 17 ਸਾਰਾ ਫੀਸ ਦੀ ਇਰੀਗੇਸ਼ਨ ਜਾ ਰਿਹਾ ਪਾਣੀ ਨਹਿਰੀ ਦਾ ਤੁਸੀਂ 100% ਕਿਉਂ ਲਿਖਾ ਰਹੇ ਹੋ ਨਹਿਰੀ ਪਟਵਾਰੀਆਂ ਤੋਂ ਕਿਤੇ ਇਹ ਤਾਂ ਨਹੀਂ ਕਿ ਤੁਸੀਂ ਹਰਿਆਣੇ ਦੀ ਮਦਦ ਕਰਕੇ ਕੱਲ ਨੂੰ ਹਰਿਆਣਾ ਸਰਕਾਰ ਆਣ ਕੇ ਸੁਪਰੀਮ ਕੋਰਟ ਕਹੂਗੀ ਇੱਕ ਮਿੰਟ ਜੀ ਕਿ ਤੁਹਾਨੂੰ ਤਾਂ ਹੁਣ ਪਾਣੀ ਤੁਹਾਡੇ ਕੋਲ ਪੂਰਾ ਮੁਕੰਮਲ ਆ ਆਪਾਂ ਇੱਕ ਪਾਸੇ ਪੰਜਾਬ ਦੇ ਕਹਿੰਦੇ ਕਿ ਸਾਡਾ ਪਾਣੀ ਖਸ ਗਿਆ ਸਾਡਾ ਪਾਣੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਚਲੇ ਗਿਆ ਇੱਕ ਪਾਸੇ ਅਸੀਂ ਕਹਿੰਦੇ ਕਿ ਨਹਿਰੀ ਪਾਣੀ ਪੰਜਾਬ ਦੇ 100% ਖੇਤਾਂ ਨੂੰ ਇਰੀਗੇਟ ਕਰ ਰਿਹਾ ਵਾ ਪਾਣੀ ਦੇ ਰਿਹਾ ਤਾਂ ਫਿਰ ਸੁਪਰੀਮ ਕੋਰਟ ਹਰਿਆਣਾ ਸਰਕਾਰ ਆਵੇਗੀ ਜੀ ਪੰਜਾਬ ਦਾ ਤਾਂ ਪਾਣੀ ਪੂਰਾ ਆ ਜੀ ਪਾਣੀ ਨੂੰ ਪੰਜਾਬ ਨੂੰ ਤਾਂ ਪਾਣੀ ਦੀ ਲੋੜ ਨਹੀਂ ਗਈ ਇਸ ਕਰਕੇ ਬੜਾ ਧੋਖੇ ਤੜੀ ਵਾਲਾ ਡੇਂਜਰਸ ਏਜੰਡਾ ਪ੍ਰੋਬੇਬਲੀ ਜਾਂ ਤਾਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਜਾਂ ਰਾਗਵ ਚੱਡੇ ਦੇ ਕਹਿਣ ਤੇ ਜਾਂ ਸੰਦੀਪ ਪਾਠਕ ਦੇ ਕਹਿਣ ਤੇ ਜਿਹੜਾ ਇਹ ਕੁਹਾਇਆ ਜਾ ਰਿਹਾ ਸਰਕਾਰੀ ਨਹਿਰੀ ਵਿਭਾਗ ਪਟਵਾਰੀਆਂ ਕੋਲੋਂ ਤੱਕੇ ਨਾਲ ਕਿ ਅਸੀਂ 100% ਇਰੀਗੇਸ਼ਨ ਹੋ ਰਹੀ ਆ ਰਜਵਾਹਾ ਥਾਣੀ ਮੋਗਿਆ ਥਾਈ ਔਰ ਖਾਣਾ ਥਾਈ ਜ਼ਰੀਏ ਇਸ ਦਾ ਕਾਂਗਰਸ ਪਾਰਟੀ ਸਖਤ ਵਿਰੋਧ ਕਰਦੀ ਹੈ ਔਰ ਇਸ ਤੇ ਵਾਈਟ ਪੇਪਰ ਇਸ਼ੂ ਮੰਗਦੀ ਆ ਕਿ ਭਗਵੰਤ ਮਾਨ ਨੇ ਕਲੀਅਰ ਕਰੇ ਕਿ ਕਿੰਨਾ ਪਾਣੀ ਜਿਹੜਾ ਅਸਲ ਵਿੱਚ ਹੈ ਉਹ ਕਿੰਨਾ ਪਾਣੀ ਖਾਲਾਂ ਦੇ ਰਾਹੀਂ ਲਜਵਾਇਆ ਨਹੀਂ ਨਹਿਰਾਂ ਦਾ ਪਾਣੀ ਪੰਜਾਬ ਵਿੱਚ ਜਾ ਰਿਹਾ ਔਰ ਦੂਸਰੀ ਗੱਲ ਇਹ ਕਿ ਇਹਨਾਂ ਨੇ ਰਕਬਾ ਅਨ ਕਮਾਂਡ ਕੋਸ਼ਿਤ ਕਰਤਾ ਇਹ ਕਹਿੰਦੇ ਨੇ ਕਿ ਕਿਉਂਕਿ 6 ਲੱਖ ਏਕੜ ਪੰਜਾਬ ਦਾ ਰਕਬਾ ਲਗਭਗ ਉਹ ਇਸ ਵੇਲੇ ਆਬਾਦੀ ਚ ਆ ਚੁੱਕਾ ਵਾ ਔਰ ਇਸ ਇਸ ਨੂੰ ਕਿਸੇ ਤਰ੍ਹਾਂ ਦੀ ਪਾਣੀ ਦੀ ਲੋੜ ਨਹੀਂ ਇਸ ਰਕਬੇ ਨੂੰ ਅਨ ਕਮਾਂਡ ਕੀਤਾ ਜਾਵੇ ਕਮਾਂਡ ਏਰੀਆ ਚੋਂ ਕੱਢਿਆ ਜਾਵੇ ਇੱਕ ਪੂਰੀ ਨਹਿਰ ਪੰਜਾਬ ਦੀ ਇੱਕ ਪੂਰੀ ਨਹਿਰ ਪੰਜਾਬ ਦੀ ਇਹ ਸਾਡੇ ਰਕਬੇ ਤੋਂ ਬਾਹਰ ਕੱਢ ਦੇਣਗੇ ਔਰ ਫਿਰਤਾ ਫਿਰਤਾ ਹਰਿਆਣੇ ਨੂੰ ਹੋਰ ਮੋਟੇ ਮਿਲ ਜੇਗਾ ਕਿ ਇਹਨਾਂ ਕੋਲ ਤਾਂ ਇੰਨਾ ਪਾਣੀ ਜ਼ਿਆਦਾ 6 ਲੱਖ ਏਕੜ ਨੂੰ ਪਾਣੀ ਦੀ ਲੋੜ ਹੀ ਨਹੀਂਗੀ ਇਹਨਾਂ ਦਾ ਪਾਣੀ ਘਟਾਇਆ ਜਾਵੇ ਐਸਆਈਐਲ ਤੁਰੰਤ ਕੱਢੀ ਜਾਵੇ ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਹੋਰ ਦਿੱਤਾ ਜਾਵੇ ਦਿੱਲੀ ਨੂੰ ਪਾਣੀ ਹੋਰ ਦਿੱਤਾ ਜਾਵੇ ਇਹ ਬਹੁਤ ਵੱਡਾ ਧੋਖਾ ਔਰ ਜੋ ਪਟਵਾਰ ਨੇਰੀ ਪਟਵਾਰੀਆਂ ਨਾਲ ਜ਼ੁਲਮ ਟਾਇਆ ਜਾ ਰਿਹਾ ਉਹ ਸਾਰੇ ਮੁਕਦਮੇ ਸਾਰੀਆਂ ਚਾਰਜ ਸ਼ੀਟਾਂ ਸਾਰਾ ਕੁਝ ਜਿਹੜਾ ਗਲਤ ਜਾ ਵਾਪਸ ਹੋਣਾ ਚਾਹੀਦਾ ਆ ਬਾਗਾਂ ਦੀਆਂ ਵਾਰੀਆਂ ਵੀ ਕੱਟਣ ਦਿੱਤੀਆਂ ਆ ਉਤਲਾ ਹੈਡਿੰਗ ਪੜੋ ਤੁਸੀਂ ਉਦਾਂ ਕਹਿੰਦੇ ਆ ਕਿ ਅਸੀਂ ਪੰਜਾਬ ਵਿੱਚ ਡਾਇਵਰਸਿਫਿਕੇਸ਼ਨ ਕਰਨੀ ਆ ਫਸਲਾਂ ਦੀ ਵਿਭਿੰਨਤਾ ਲਿਆਉਣੀ ਆ ਝੋਨਾ ਕਟਾਉਣਾ ਤੇ ਬਾਗ ਇੱਕ ਇਸ ਤਰ੍ਹਾਂ ਦਾ ਸਰੋਤ ਆ ਜਿੱਥੇ ਅਸੀਂ ਪਾਣੀ ਘਟਾ ਸਕਦੇ ਬਾਗਾਂ ਦੀ ਵਾਰੀ ਕੱਟ ਦਿੱਤੀ ਭਗਵੰਤ ਮਾਨ ਦੀ ਸਰਕਾਰ ਨੇ ਇਹ ਕਹਿੰਦੇ ਟੈਲੈਂਟਾਂ ਦੇ ਪਾਣੀ ਜਾਣਾ ਬਾਗ ਕਿੱਥੇ ਨੇ ਬਾਗ ਅਬੋਹਰ ਫਾਜ਼ਿਲਕਾ ਦੇ ਵਿੱਚ ਨੇ ਬਾਗਾਂ ਦੀਆਂ ਵਾਰੀਆਂ ਕੱਟਣ ਦਾ ਅਦਿੱਤਤਾ ਔਰ ਜਦੋਂ ਇਹਨਾਂ ਸਾਰਿਆਂ ਨੇ ਵਿਰੋਧ ਕੀਤਾ ਨਹਿਰੀ ਪਟਵਾਰੀਆਂ ਨੇ ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਟਾਇਆ ਜਾ ਰਿਹਾ ਔਰ ਇੱਕ ਮੈਂ ਕਹਿਣਾ ਚਾਹੁੰਦਾ ਕਿ ਨਾਰਮਲ ਕੋਰਸ ਵਿੱਚ ਅਗਰ 10 ਏਕੜ ਦਾ ਕੋਈ ਬੋਗਾ ਪਾਣੀ ਖੋਲਿਆ ਜਾਂਦਾ ਆਪਾਂ ਸਭ ਨੂੰ ਪਤਾ ਵਾ ਕਿ ਵੱਧ ਤੋਂ ਵੱਧ 1 ਜਾਂ 2 ਏਕੜ ਤੱਕ ਪਾਣੀ ਪਹੁੰਚਦਾ ਲੇਕਿਨ ਇਹ ਕਹਿਣਾ ਚਾਹੁੰਦੇ ਸਰਕਾਰ ਕਿ 10 ਏਕੜ ਦਾ ਪਾਣੀ ਖੋਲਿਆ 10 ਦਾ 10 ਏਕੜ ਇਰੀਗੇਟ ਹੋ ਗਿਆ ਇਹ ਜਿਹੜਾ ਮਸਲਾ ਹੈ ਜਿਹੜਾ ਜਲ ਸਰੋਤ ਮੰਤਰੀ ਹੈ ਔਰ ਭਗਵੰਤ ਪਾਚ ਚੀਫ ਮਨਿਸਟਰ ਹਨ ਉਹ ਦੋ ਗੱਲਾਂ ਦਾ ਜਵਾਬ ਦੇਣ ਕਿ ਆ ਜਿਹੜਾ ਮਾਮਲਾ ਹੈ ਨਹਿਰੀ ਪਾਣੀ ਦਾ ਇਸ ਦਾ 326 ਕਰੋੜ ਰੁਪਏ ਦਾ ਵਸੂਲੀ ਦੇ ਹੁਕਮ ਕਿਉਂ ਕੀਤੇ ਨੇ ਔਰ ਦੂਸਰਾ 1 ਮਿੰਟ ਜੀ ਕਿ ਆ ਜਿਹੜਾ ਨਹਿਰੀ ਪਾਣੀ ਤੁਸੀਂ ਜਿਹੜਾ ਪਟਵਾਰ ਨਹਿਰੀ ਪਟਵਾਰੀਆਂ ਤੋਂ ਤੱਕੇ ਨਾਲ ਕੁਆਰਿਓ ਔਰ 6 ਲੱਖ ਰਕਬਾ ਅਨ ਕਮਾਂਡ ਕਮਾਂਡ ਏਰੀਆ ਚੋ ਕੱਢ ਦਿੱਤਾ ਕਿ ਇਸ ਤਰ੍ਹਾਂ ਪੰਜਾਬ ਦਾ ਕੇਸ ਕਮਜ਼ੋਰ ਨਹੀਂ ਹੋਏਗਾ ਸੁਪਰੀਮ ਕੋਰਟ ਕੱਲ ਨੂੰ ਹਰਿਆਣਾ ਤੇ ਦਿੱਲੀ ਦੀ ਸਰਕਾਰ ਕਹੇਗੀ ਕਿ ਪੰਜਾਬ ਦੇ ਕੋਲ ਤਾਂ ਪਾਣੀ ਬਹੁਤ ਜ਼ਿਆਦਾ ਬਾਜੀ ਇਹਨਾਂ ਨੇ ਤਾਂ ਏਰੀਆ ਅਨ ਕਮਾਂਡ ਕਰਤਾ ਇਹਨਾਂ ਕੋਲ ਤਾਂ 100% ਦੀ ਨਹਿਰੀ ਪਾਣੀ ਹੈ ਇਸ ਕਰਕੇ ਇਹ ਦੋਨਾਂ ਮਸਲਿਆਂ ਦੇ ਉੱਤੇ ਕੇਜਰੀਵਾਲ ਔਰ ਸੰਦੀਪ ਪਾਠਕ ਆ ਰਾਗਵ ਚੱਡਾ ਔਰ ਭਗਵੰਤ ਮਾਨ ਆਪਣਾ ਪੱਖ ਸਾਫ਼ ਕਰਨ ਨਹੀਂ ਤਾਂ ਮੈਂ ਬੇਨਤੀ ਕਰੂੰਗਾ ਕਿ ਪਟਵਾਰ ਯੂਨੀਅਨ ਸਮੇਤ ਪੰਜਾਬ ਦੇ ਕਿਸਾਨ ਕਿਉਂਕਿ ਮੈਂ ਖੇਤ ਮਜ਼ਦੂਰ ਔਰ ਕਿਸਾਨ ਵਿੰਗ ਦਾ ਪ੍ਰਧਾਨ ਹਾਂ ਕੌਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸਰਕਾਰ ਨੂੰ ਇਸ ਮੁੱਦੇ ਤੇ ਅਸੀਂ ਪ੍ਰੋਟੈਸਟ ਕਰਾਂਗੇ ਲੋਡ ਪੇ ਚੱਲਦੀ ਇਲੈਕਸ਼ਨ ਵਿੱਚ ਇਹਨਾਂ ਦਾ ਪ੍ਰੋਟੈਸਟ ਕਰਾਂਗੇ ਮੈਂ ਕਿਸਾਨ ਜਥੇਬੰਦੀਆਂ ਨੂੰ ਕਹੂੰਗਾ ਕਿ ਤੁਸੀਂ ਇਸ ਨੁਕਤੇ ਨੂੰ ਆਪਣੇ ਏਜੰਡੇ ਤੇ ਲੈ ਕੇ ਆਓ ਔਰ ਇਹਨਾਂ ਨੂੰ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਕਿ ਤੁਸੀਂ ਟੂਠੇ ਆંકੜੇ ਮਹਿਰੀ ਪਟਵਾਰੀਆਂ ਦੇ ਜ਼ਰੀਏ ਕਿਉਂ ਕਰਵਾ ਰਹੇ ਹੋ ਇਹ ਅੱਜ ਦਾ ਇੱਕ ਬਹੁਤ ਅਹਿਮ ਮੁੱਦਾ ਸੀਗਾ